ਜਸਵੰਤ ਸਿੰਘ ਕੰਵਲ ਦਾ ਲਿਖਿਆ ਹੋਇਆ ਨਾਵਲ ਰੂਪਮਤੀ, ਭਾਗ 18ਵਾਂ। ਸੁਲਤਾਨ ਨੇ ਨਜ਼ੀਰਾ ਬਾਂਦੀ ਨੂੰ ਮਹਿਲ ਦੀ ਸਜਾਵਟ ਵਾਸਤੇ ਨਿਯਤ ਕਰ ਦਿੱਤਾ ਸੀ। ਇਹ ਮਹਿਲ ਪਹਿਲੇ ਸੁਲਤਾਨਾਂ ਨੇ ਬਣਵਾਇਆ ਸੀ, ਪਰ ਵਰਤੋਂ ਹੋਣੋਂ ਸੁੰਨਾ ਹੀ ਪਿਆ ਸੀ। ਸੁਲਤਾਨ ਸਮਝਦਾ ਸੀ, ਨਵਾਂ ਬਣਵਾਉਣ ਲਈ ਬਹੁਤ ਵਕਤ ਲੱਗ ਜਾਵੇਗਾ। ਇਉਂ ਵੀ ਹੋ ਸਕਦਾ ਏ ਦੇਰ ਹੋਣ ਨਾਲ ਰੂਪਮਤੀ ਦਾ ਮਨ ਹੀ ਬਦਲ ਜਾਵੇ ਜਾਂ ਰਾਜਸੀ ਹਾਲਾਤ ਹੀ ਹੋਰ ਹੋ ਜਾਣ। ਉਸ ਨੇ ਪੁਰਾਣੇ ਮਹਿਲ ਨੂੰ ਨਵਾਂ ਰੂਪ ਦੇਣ ਦਾ ਮਨ ਬਣਾ ਲਿਆ। ਸੋ ਨਜ਼ੀਰਾ ਮਨ ਦੇ ਚਾਅ ਨਾਲ ਮਹਿਲ ਨੂੰ ਸ਼ਿੰਗਾਰਨ ਵਿੱਚ ਜੁਟ ਗਈ। ਉਹ ਹਮੀਦਾ ਦੀ ਕੈਦ ਤੋਂ ਛੁਟਕਾਰਾ ਚਾਹੁੰਦੀ ਸੀ, ਪਰ ਹਮੀਦਾ ਬੇਗਮ ਨੇ ਉਸ ਨੂੰ ਆਉਣ ਲੱਗੀ ਨੂੰ ਖਿੱਚਿਆ ਸੀ। "ਦੇਖ, ਤੂੰ ਮੇਰਾ ਲੂਣ ਖਾਧਾ ਏ, ਉੱਥੇ ਜਾ ਕੇ ਕਾਫ਼ਰਜ਼ਾਦੀ ਦੀ ਨਾ ਬਣ ਕੇ ਬਹਿ ਜਾਵੀਂ।" ਅਸਲ ਵਿੱਚ ਉਹ ਚਾਹੁੰਦੀ ਸੀ ਸ਼ਰੀਫਾ ਉੱਥੇ ਜਾਵੇ, ਕਿਉਂਕਿ ਉਹ ਉਸ ਦੇ ਚੰਗੀ ਤਰ੍ਹਾਂ ਅੱਡੇ ਲੱਗ ਚੁੱਕੀ ਸੀ। "ਮਲਕਾ ਹਜ਼ੂਰ, ਮੈਂ ਆਪ ਜੀ ਨੂੰ ਕਿਵੇਂ ਭੁੱਲ ਸਕਦੀ ਹਾਂ?" ਦਿਲੋਂ ਉਹ ਕਹਿ ਗਈ ਸੀ। "ਕਿਹੜਾ ਵੇਲਾ ਹੋਵੇ ਜਦੋਂ ਇੱਥੋਂ ਨਿਕਲ ਜਾਵਾਂ।" ਬੇਗਮ ਦੇ ਕੋਰੜਿਆਂ ਦੀਆਂ ਲਾਸਾਂ ਪਿੰਡੇ ਵਿੱਚੋਂ ਹਾਲੇ ਤੱਕ ਚਸਕ-ਚਸਕ ਜਾਂਦੀਆਂ ਸਨ। "ਬੇਫ਼ਿਕਰ ਰਹੋ, ਮੈਂ ਵੀ ਗਿਣ-ਗਿਣ ਬਦਲੇ ਲਵਾਂਗੀ। ਚੰਗਾ ਹੋਇਆ ਤੇਰੀ ਹਿੱਕ 'ਤੇ ਪਿੱਪਲ ਲਾਉਣ ਵਾਲੀ ਸੌਕਣ ਆ ਰਹੀ ਏ। ਸੁਣ, ਰੂਪਮਤੀ ਤੇ ਸੁਲਤਾਨ ਹਜ਼ੂਰ ਦੀ ਹਰ ਗੱਲ ਮੇਰੇ ਤੱਕ ਪਹੁੰਚਣੀ ਚਾਹੀਦੀ ਏ। ਤੇਰਾ ਹੱਕ ਨਹੀਂ ਰੱਖਾਂਗੀ। ਖਾਤਰ ਜਮਾ ਰੱਖੋ ਬੇਗਮ ਸਾਹਿਬਾ, ਤੁਹਾਡਾ ਹਰ ਤਰ੍ਹਾਂ ਹੱਕ ਹਲਾਲ ਕਰਾਂਗੀ।" ਨਜ਼ੀਰਾ ਝਿੜਕਾਂ ਚਮਕਾਂ ਖਾ ਕੇ ਬਹੁਤ ਹੁਸ਼ਿਆਰ ਹੋ ਗਈ ਸੀ। ਬਿੱਲੀ ਦੇ ਬਾਗੀ ਛੱਕਾ ਸੁੱਕੇ। ਉਹ ਹਮੀਦਾ ਦੀ ਗੁਲਾਮੀ ਤੋਂ ਛੁਟਕਾਰਾ ਪਾ ਕੇ ਸਾਹ ਸੁਖਾਲਾ ਲਿਆ। ਉਹ ਰੀਝਾਂ ਨਾਲ ਪੁਰਾਣੇ ਮਹਿਲ ਨੂੰ ਨਵਾਂ ਬਣਾਉਣ ਅਤੇ ਸ਼ਿੰਗਾਰਨ ਲੱਗ ਪਈ। ਸੌਣ ਕਮਰਾ, ਗੁਸਲਖਾਨਾ ਆਦਿ ਉਸ ਅਨੁਸਾਰ ਸਜਾ ਦਿੱਤਾ। ਰੂਪਮਤੀ ਇਸ ਬਾਰੀ ਵਿੱਚ ਬਹਿ ਕੇ ਆਪਣੇ ਸੁਲਤਾਨ ਦੀ ਇੰਤਜ਼ਾਰ ਕਰਿਆ ਕਰੇਗੀ। ਆਂਹਦੇ ਆਖਰਾਂ ਦੀ ਸੋਹਣੀ ਏ। ਸੁਲਤਾਨ ਐਵੇਂ ਤਾਂ ਨਹੀਂ ਉਸ ਉੱਤੇ ਮਰ ਗਿਆ, ਪਰ ਹੈ ਤਾਂ ਕਾਫ਼ਰਜ਼ਾਦੀ ਹੀ। ਔਰਤ ਕਿੰਨੀ ਵੱਡੀ ਉੱਚੀ ਜਾਤ ਦੀ ਹੋਵੇ, ਆਖ਼ਰ ਨੂੰ ਮਰਦ ਦੀ ਗੁਲਾਮੀ ਤੋਂ ਨਹੀਂ ਬਚ ਸਕਦੀ। ਪਰ ਸੁਲਤਾਨ ਉਸ ਨੂੰ ਲੋਹੜੇ ਦੀ ਮੁਹੱਬਤ ਕਰਦਾ ਏ। ਚੰਗਾ ਹੋਇਆ ਹਮੀਦਾ ਦੀ ਆਕੜ ਤਾਂ ਭਿੱਜੀ। ਕਾਜ਼ੀ ਆਖਦਾ ਸੀ, ਕਾਫ਼ਰਜ਼ਾਦੀ ਦੀ ਮੁਹੱਬਤ ਸ਼ਰ੍ਹਾ ਦੀ ਤੌਹੀਨ ਹੈ। ਅੜਿੱਕਾ, ਸ਼ਰ੍ਹਾ ਤਾਂ ਮੁਹੱਬਤ ਕਿਵੇਂ ਸੌਕਣਾਂ ਬਣ ਗਈਆਂ? ਮੁਹੱਬਤ ਤਾਂ ਦਿਲ ਨੂੰ ਠੰਢ ਪਾਉਂਦੀ ਏ, ਸ਼ਰ੍ਹਾ ਨੂੰ ਪਿਆਰ ਨਾਲ ਕੀ ਸਾੜਾ ਏ? ਉਹ ਹਉਕੇ ਵਰਗਾ ਲੰਬਾ ਸਾਹ ਭਰ ਗਈ। ਸੁਲਤਾਨ ਨਜ਼ੀਰਾ ਨੂੰ ਖ਼ਿਆਲਾਂ ਵਿੱਚ ਮਗਨ ਵੇਖ ਕੇ ਮੁਸਕਾ ਪਿਆ। "ਨਜ਼ੀਰਾ, ਕੀ ਸੋਚਦੀ ਏਂ?"
ਉਹ ਉਸ ਦੇ ਸਿਰ ਉੱਤੇ ਆ ਖਲੋਤਾ ਸੀ। ਨਜ਼ੀਰਾ ਨੂੰ ਲੱਗਾ ਜਿਵੇਂ ਉਹ ਕੁਝ ਚੋਰੀ ਕਰਦੀ ਫੜੀ ਗਈ। "ਕੁਝ ਨਹੀਂ ਸੁਲਤਾਨ ਹਜ਼ੂਰ।" ਉਹ ਸਲਾਮ ਲਈ ਸਾਰੀ ਝੁਕ ਗਈ ਅਤੇ ਪੂੰਝਣ ਉਸ ਦੇ ਹੱਥ ਫੜਿਆ ਹੋਇਆ ਸੀ। "ਨਹੀਂ, ਕੁਝ ਤਾਂ ਸੋਚ ਰਹੀ ਸੀ?" ਡੂੰਘਾ-ਡੂੰਘਾ ਉਸ ਦੀ ਮੁਸਕਾਨ ਜਾਰੀ ਸੀ। "ਓ ਜੀ, ਅਸਾਂ ਗ਼ਰੀਬਾਂ ਕੀ ਸੋਚਣਾ ਏ? ਅਸੀਂ ਤਾਂ ਹੁਕਮ ਦੇ ਗ਼ੁਲਾਮ ਆਂ।" ਉਹ ਗੱਲ ਨੂੰ ਟਾਲ ਗਈ। "ਹੋ ਸਕਦਾ ਏ ਤੇਰਾ ਸੋਚਣ ਸਹੀ ਹੋਵੇ। ਤੂੰ ਦੱਸ ਤਾਂ ਸਹੀ।" ਸੁਲਤਾਨ ਇਸ ਲਈ ਥੋੜ੍ਹੀ ਜ਼ਿੱਦ ਕਰ ਗਿਆ। ਉਹ ਚਾਹੁੰਦਾ ਸੀ, "ਮੈਂ ਜਾਣਾਂ ਦਾ ਦੱਸ ਅੱਜ-ਕੱਲ੍ਹ ਮੇਰੇ ਤੇ ਕੁੰਵਰਾਣੀ ਬਾਰੇ ਕੀ ਸੋਚਦੇ ਐ?" "ਕਾਜ਼ੀ ਸਾਹਿਬ ਆਖਦੇ ਸਨ ਕਾਫ਼ਰ ਜਾਤੀ ਦੇ।" ਉਹ ਗੱਲ ਕਰਦੀ ਰੁਕ ਗਈ। ਬਾਜ਼ ਬਹਾਦਰ ਨੇ ਅੱਗੇ ਵਧ ਕੇ ਉਸ ਦਾ ਮੋਢਾ ਥਾਪੜਿਆ, "ਹਜ਼ੂਰ, ਏਸੇ ਰਾਹ 'ਤੇ ਮੁਹੱਬਤ ਵਿੱਚ ਸਾੜਾ ਕਿਉਂ ਹੁੰਦਾ ਏ?" ਸੁਲਤਾਨ ਬਾਂਦੀ ਦੇ ਗਹਿਰੇ ਸਵਾਲ ਨਾਲ ਘਬਰਾ ਗਿਆ। ਇਹ ਸਵਾਲ ਉਸ ਦੇ ਦਿਲ ਦੀ ਯਾਦ ਨਾਲ ਬੱਝਾ ਹੋਇਆ ਸੀ। ਉਹ ਨਜ਼ੀਰਾ ਦੀ ਸੋਚ ਤੇ ਲਿਆਕਤ ਨੂੰ ਤੇਜ਼ ਨਜ਼ਰਾਂ ਨਾਲ ਤਾੜਿਆ। "ਬਈ ਬਹੁਤ ਖ਼ੂਬ, ਇਹ ਸਾੜਾ ਹੁੰਦਾ ਏ ਤੇ ਹੁੰਦਾ ਆਇਆ ਏ। ਕਾਜ਼ੀ ਕਿਹੜਾ ਘੱਟ ਏ, ਬਕਦਾ ਬਹੁਤਾ ਏ। ਉਸ ਨੂੰ ਪਾਕੀਜ਼ਾ ਵਿੱਚੋਂ ਵੀ ਬੋ ਆਉਂਦੀ ਏ। ਉਸ ਕੋਈ ਨਾ ਕੋਈ ਟੰਗ ਅੜਾ ਕੇ ਚੌਧਰ ਬਣਾਈ ਰੱਖਣੀ ਹੁੰਦੀ ਏ।" ਸੁਲਤਾਨ ਕਈ ਉਤਾਰਾਂ-ਚੜ੍ਹਾਵਾਂ ਵਿੱਚੋਂ ਲੰਘ ਗਿਆ। "ਤੁਸੀਂ ਮੁਹੱਬਤ ਵਰਗੀ ਨੇਕ ਵਿੱਚੋਂ ਕੀੜੇ ਕੱਢਣ ਵਾਲੇ ਨੂੰ ਦੁੱਧ ਦੀ ਮੱਖੀ ਵਾਂਗ ਕੱਢ ਕਿਉਂ ਨਹੀਂ ਮਾਰਦੇ?" ਨਜ਼ੀਰਾ ਸੁਲਤਾਨ ਨੂੰ ਆਪਣੇ ਉੱਤੇ ਖ਼ੁਸ਼ ਵੇਖ ਕੇ ਵੱਡੀ ਗੱਲ ਕਹਿ ਗਈ। "ਨਹੀਂ ਨਜ਼ੀਰਾ, ਤੇਰੀ ਅਕਲ ਨਾਦਾਨ ਏ। ਉਸ ਸਰਾਹ ਦੇ ਝਾਂਸੇ ਨਾਲ ਲੋਕਾਂ ਨੂੰ ਸਾਡੇ ਨਾਲ ਜੋੜੀ ਰੱਖਿਆ ਏ। ਸਿਆਸਤ ਦਾ ਅਸੂਲ ਏ, ਮਿੱਤਰ ਨਹੀਂ ਬਣਾ ਸਕਦੇ ਤਾਂ ਦੁਸ਼ਮਣ ਵੀ ਨਾ ਬਣਾਓ। ਕਾਜ਼ੀ ਨੂੰ ਭਜਾਇਆ ਤਾਂ ਉਹ ਸਾਡੇ ਖ਼ਿਲਾਫ਼ ਬਕਦਾ ਫਿਰੇਗਾ। ਮਜ਼ਹਬ 'ਤੇ ਵਿਸ਼ਵਾਸ ਕਰ। ਲੋਕ ਉਸ ਦੀ ਗੱਲ ਨੂੰ ਰੱਬੀ ਹੁਕਮ ਵਾਂਗ ਮੰਨਦੇ ਹਨ।" "ਹਜ਼ੂਰ ਠੀਕ ਆਖਦੇ ਹਨ। ਮੈਂ ਕੀ ਜਾਣਾਂ, ਰਾਜ ਕੀ ਚਾਲਾਂ।" ਉਸ ਸਿਰ ਝੁਕਾ ਕੇ ਹੱਥ ਜੋੜ ਦਿੱਤੇ। "ਜਿਸ ਚੀਜ਼ ਦੀ ਲੋੜ ਹੋਵੇ, ਬਾਹਰ ਬਗ਼ੀਚਾ ਸਾਫ਼ ਕਰਵਾ ਰਹੇ ਮੁਹੰਮਦ ਮੁਨਸ਼ੀ ਤੋਂ ਮੰਗਵਾ ਲੈਣਾ। ਮਹਿਲ ਨੂੰ ਚਾਰ ਚੰਨ ਲਾਉਣੇ ਐ। ਤੈਨੂੰ ਕੁੰਵਰਾਣੀ ਦੀ ਸੇਵਾ ਵਾਸਤੇ ਨਿਯਤ ਕੀਤਾ ਜਾਂਦਾ ਏ। ਤੇਰੀ ਸਜਾਵਟ ਵਿੱਚ ਉਹ ਕੋਈ ਨੁਕਸ ਨਾ ਕੱਢੇ। ਉਸ ਨੂੰ ਸਫ਼ਾਈ ਤੇ ਖ਼ੂਬਸੂਰਤੀ ਬੇਹੱਦ ਪਸੰਦ ਹਨ।" "ਹਜ਼ੂਰ, ਗੁਸਤਾਖ਼ੀ ਮਾਫ਼ ਕਰਨਾ। ਮਹਿਲ ਦੀ ਸ਼ਾਨ ਬਣਾਈ ਰੱਖਣ ਲਈ ਦਾਸੀ ਨੇ ਪਿੰਡੇ 'ਤੇ ਸ਼ਮਕਾਂ ਦੇ ਸਬਕ ਪੜ੍ਹੇ ਐ।" ਸੁਲਤਾਨ ਦਾ ਹਾਸਾ ਨਿਕਲ ਗਿਆ। "ਸਖ਼ਤੀ ਚੰਗੀ ਗੱਲ ਨਹੀਂ। ਮਨ ਵਿੱਚ ਵਿਰੋਧ ਪੈਦਾ ਹੁੰਦਾ ਏ, ਪਰ ਪਿਆਰ ਕੁਰਬਾਨ ਹੋਣਾ ਸਿਖਾਉਂਦਾ ਏ। ਕਾਸ਼ ਇਹ ਗੱਲ ਸੁਲਤਾਨਾ ਬੇਗਮ ਜੀ ਨੂੰ ਆਉਂਦੀ ਹੁੰਦੀ।" ਲੰਬਾ ਸਾਹ ਉਸ ਦੀ ਛਾਤੀ ਵਿੱਚ ਕਰੋਲੇ ਦੇ ਰਿਹਾ ਸੀ। "ਚੱਲ ਚੰਗਾ ਹੋਇਆ, ਤੇਰਾ ਘਰੋੜਿਆਂ ਤੋਂ ਖਹਿੜਾ ਛੁੱਟ ਗਿਆ।"
ਰੂਪਮਤੀ ਨਿਰੀ ਪਿਆਰ ਦੀ ਮੂਰਤ ਐ। ਉਸ ਦੀ ਵਫ਼ਾਦਾਰੀ ਵਿੱਚ ਬਹਿਸ਼ਤ ਮਾਣੇਗੀ। ਹਜ਼ੂਰ, ਮੇਰੀ ਅਰਜ਼ ਐ, ਸਾਨੂੰ ਬੇਗਮ ਸਾਹਿਬਾ ਦੇ ਮੁੜ ਵੱਸ ਨਾ ਪਾ ਦੇਣਾ। ਉਹ ਪੈਰਾਂ ਨੂੰ ਹੱਥ ਲਾਉਣ ਲਈ ਅੱਗੇ ਵਧੀ। ਨਹੀਂ ਨਜ਼ੀਰਾ, ਅਜਿਹਾ ਨਹੀਂ ਹੋਵੇਗਾ। ਕੁਬਰਾਣੀ ਦੀ ਖ਼ਿਦਮਤ ਲਈ ਤੈਨੂੰ ਕੁਝ ਸੋਚ-ਸਮਝ ਕੇ ਹੀ ਚੁਣਿਆ ਏ। ਸਰਕਾਰ ਨੂੰ ਸੁਪਨੇ ਵਿੱਚ ਵੀ ਸ਼ਿਕਾਇਤ ਨਹੀਂ ਮਿਲੇਗੀ। ਮੈਂ ਖ਼ਿਦਮਤ ਵਿੱਚ ਆਪਾ ਵਾਰ ਦੇਵਾਂਗੀ। ਬਹੁਤ ਖ਼ੂਬ। ਅਸੀਂ ਇਹੋ ਚਾਹੁੰਦੇ ਹਾਂ। ਰੂਪਮਤੀ ਦਾ ਜੀਅ ਨਾ ਉਦਾਸ ਪਵੇ ਤੇ ਨਾ ਹੀ ਉੱਖੜੇ। ਉਹ ਨਵੇਂ ਥਾਂ ਆ ਰਹੀ ਐ, ਉਸ ਨੂੰ ਓਪਰਾ-ਓਪਰਾ ਨਾ ਮਹਿਸੂਸ ਹੋਵੇ। ਇਸੇ ਲਈ ਰੂਪ ਮਹਿਲ ਦੀ ਕਾਰ-ਮੁਖ਼ਤਿਆਰ ਤੈਨੂੰ ਬਣਾਇਆ ਏ। ਸੁਲਤਾਨ ਬਾਜ਼ ਬਹਾਦਰ ਦਾਸਾਂ ਨੂੰ ਹਰ ਤਰ੍ਹਾਂ ਆਪਣੇ ਰਾਜਾਂ ਲਈ ਜੋੜ ਕੇ ਰੱਖਣਾ ਚਾਹੁੰਦਾ ਸੀ। ਬਾਕੀ ਤਾਂ ਸਭ ਠੀਕ ਐ। ਗੁਸਲਖ਼ਾਨੇ ਵਿੱਚ ਪਾਣੀ ਚੰਗੀ ਤਰ੍ਹਾਂ ਨਹੀਂ ਪਹੁੰਚਦਾ। ਪਾਣੀ ਨਾਲ ਹੀ ਬਾਕੀ ਮਹਿਲ ਨੂੰ ਠੰਡਾ ਰੱਖਣਾ ਹੁੰਦਾ ਏ। ਦਾਸੀ ਜ਼ਰੂਰੀ ਲੋੜ ਵੱਲ ਧਿਆਨ ਦੁਆ ਗਈ। ਮੈਂ ਮੁਹੰਮਦੇ ਨੂੰ ਤੇਰੇ ਕੋਲ ਭੇਜਦਾ ਹਾਂ। ਉਸ ਨੂੰ ਆਪਣੀਆਂ ਜ਼ਰੂਰਤਾਂ ਦੱਸ ਕੇ ਹਰ ਤਰ੍ਹਾਂ ਇੰਤਜ਼ਾਮ ਸਿਰੇ ਚਾੜ੍ਹ ਦੇਣਾ। ਤੇਰੀ ਕੁਬਰਾਣੀ ਅਗਲੇ ਹਫ਼ਤੇ ਆ ਰਹੀ ਐ। ਇੰਨੀ ਕਹਿ ਕੇ ਸੁਲਤਾਨ ਬਾਹਰ ਚਲਾ ਗਿਆ। ਨਜ਼ੀਰਾ ਆਪਣੀਆਂ ਸੋਚਾਂ ਵਿੱਚ ਮੁੜ ਡੁੱਬ ਗਈ। ਆਂਹਦੇ ਉਹ ਤਾਂ ਕਮਾਲ ਦਾ ਗਾਉਂਦੀ ਐ। ਕੀ ਹੀਰਾ ਬਾਈ ਵੀ ਛੁੱਟੜ ਬਣੇਗੀ? ਗਾਉਂਦੀ ਤਾਂ ਉਹ ਬਹੁਤ ਈ ਵਧੀਆ ਸੀ। ਕੀ ਉਹ ਦਰਬਾਰੋਂ ਵੀ ਲਹਿ ਜਾਵੇਗੀ? ਵਿਚਾਰੀ ਹੀਰਾ ਬਾਈ। ਉਸ ਨੂੰ ਬਾਈ ਨਾਲ ਹਮਦਰਦੀ ਜਾਗ ਪਈ। ਮੈਂ ਤਾਂ ਹਾਲੇ ਰੂਪਮਤੀ ਦਾ ਗਾਉਣ ਵਾਲਾ ਕਮਰਾ ਵੀ ਠੀਕ ਕਰਨਾ ਏ। ਅੱਠ ਵੱਡੇ ਢੋਅ ਸਰ੍ਹਾਣੇ ਚਾਹੀਦੇ ਹਨ। ਨਵਾਂ ਗਲੀਚਾ ਤਾਂ ਹੈ, ਪਰ ਉੱਤੇ ਦੁੱਧ ਚਿੱਟੀ ਚਾਦਰ ਨਹੀਂ। ਨਵੀਂ ਮੰਗਵਾਉਣੀ ਪਵੇਗੀ। ਬਾਹਰ ਪੈੜ ਚਾਲ ਨਾਲ ਉਹ ਚੇਤੰਨ ਹੋ ਗਈ। ਮੈਂ ਕਿਹਾ ਨਜ਼ੀਰਾ ਦੂਹਰੀ ਸਲਾਮ। ਮੁਹੰਮਦਾ ਮੁਨਸ਼ੀ ਅੱਖ ਮਾਰ ਕੇ ਮੁਸਕਾ ਪਿਆ। ਕਮੂਤਾ। ਘਰ ਨੂੰ ਜਾਣਾ ਏ ਕਿ ਇੱਥੇ ਕੰਮ ਕਰਨਾ ਏ? ਸੁਲਤਾਨ ਦੀ ਥਾਪੜੀ ਨਾਲ ਉਹ ਗਿੱਠ ਉੱਚੀ ਹੋ ਗਈ ਸੀ। ਤੇਰੇ ਨਾਲ ਜਾਣਾ ਏ, ਜਿੱਥੇ ਮਰਜ਼ੀ ਲੈ ਚੱਲ। ਕੰਮ ਵੀ ਤੇਰੇ ਨਾਲ ਈ ਕਰਨਾ ਏ। ਤੇਰੀ ਪਿੱਠ ਉੱਤੇ ਖੁਰਕ ਹੁੰਦੀ ਏ, ਕੋਰੜਿਆਂ ਨਾਲ ਹੀ ਠੀਕ ਹੋ ਜਾਵੇਗੀ। ਔਖੀ ਨਾ ਹੋ ਮੇਰੀ ਸੱਜਣੀ, ਮੁਸਕਾ ਕੇ ਨੈਣ ਮਿਲਾ। ਸੁਲਤਾਨ ਵੱਡਾ ਇਸ਼ਕ ਕਰ ਸਕਦਾ ਏ ਤਾਂ ਅਸੀਂ ਛੋਟੀ ਇਸ਼ਕੀ ਵੀ ਨਹੀਂ ਕਰ ਸਕਦੇ? ਅਸੀਂ ਵੀ ਪਰਵਰਦਿਗਾਰ ਦੇ ਜੀਅ ਹਾਂ। ਬਕਵਾਸ ਬੰਦ ਕਰ ਸਾਲਾ ਇਸ਼ਕੀ ਦਾ। ਉਸ ਮੁਸਕਾਨ ਬੁੱਲ੍ਹਾਂ ਵਿੱਚੋਂ ਘੁੱਟ ਕੇ ਰੋਕੀ ਹੋਈ ਸੀ। ਤੇਰੀ ਇਸ਼ਕੀ ਬਾਰੇ ਸੁਲਤਾਨ ਨੂੰ ਦੱਸਾਂ ਤਾਂ ਸਿੱਧਾ ਜਹੰਨਮ ਨੂੰ ਜਾਵੇਂਗਾ। ਆਪਣੀਆਂ ਗੱਲਾਂ ਵਿੱਚ ਸੁਲਤਾਨ ਨੂੰ ਕਿਉਂ ਲਿਆਉਂਦੀ ਏਂ? ਸ਼ੱਕਰ ਵਿੱਚ ਘਿਓ ਪੈਣ ਦੇ। ਪਤਾ ਨਹੀਂ ਜ਼ਿੰਦਗੀ ਕਿੰਨੇ ਦਿਨ ਦੀ ਐ, ਸੋਹਲੇ ਹੁਸਨ ਵਾਲੀਏ। ਗੁੱਸੇ ਨਾਲ ਤਾਂ ਇਹ ਕਾਲਾ ਧੂੰ ਹੋ ਜਾਊ। ਮੈਂ ਤੇਰੇ ਕੰਮ, ਤੂੰ ਮੇਰੇ ਕੰਮ, ਮੌਜਾਂ ਮਾਣਾਂਗੇ। ਉਹ ਗਾਉਣ ਦੀ ਲਹਿਰ ਵਿੱਚ ਆ ਗਿਆ। ਤੈਨੂੰ ਸੁਲਤਾਨ ਨੇ ਕਿਹੜੇ ਕੰਮ ਭੇਜਿਆ ਏ? ਨਜ਼ੀਰਾ ਨਾਸਾਂ ਫੁਕਾਰ ਗਈ। ਤੇਰੇ ਕੰਮ ਆਉਣ ਲਈ। ਹੁਕਮ ਕਰ ਮੇਰੀ ਬੇਗਮ। ਤੂੰ ਲੁੱਚਾ ਬਦਮਾਸ਼। ਉਸ ਅੱਖਾਂ ਵਿਖਾਈਆਂ। ਕੁਝ ਬਣਾ ਲੈ। ਹਾਂ, ਤਾਂ ਤੇਰਾ ਈ।" ਮੁਹੰਮਦਾ ਕਿਸੇ ਖਰੇ ਉਸਤਾਦ ਦਾ ਝੰਡਿਆ ਸੀ। ਕੁੜੀ ਨੇ ਤਿੱਲੇ ਦੀ ਤਾਰ ਵਾਲੀ ਜੁੱਤੀ ਪੈਰੋਂ ਲਾਹ ਲਈ। "ਇੱਕ ਮਾਰ ਦੋ ਜਾਂ 100 ਸੇਕ ਤੈਨੂੰ ਹੀ ਦੇਣਾ ਪਵੇਗਾ। ਤੈਨੂੰ ਭੱਠੀ ਵਿੱਚ ਨਾ ਸੁੱਟ ਦਿਊਂ, ਮਰ ਜਾਣਿਆ। ਤੇਰੀ ਮਾਂ ਛੇਤੀ ਆ ਰਹੀ ਐ। ਤੈਨੂੰ ਠੂਠਲੀਆਂ ਸੁੱਝਦੀਆਂ? ਕਿੰਨੇ ਕੰਮ ਕਰਨੇ ਪਏ ਐ ਤੇਰੇ ਲੱਗਦੀ ਕੁਸ। ਤੈਨੂੰ ਸੁਲਤਾਨ ਦਾ ਕੋਰੜਾ ਭੁੱਲ ਗਿਆ?" "ਸਭ ਕਰਾਂਗਾ, ਭੱਜ-ਭੱਜ ਕਰਾਂਗਾ, ਪਰ ਕੰਮ ਪੂਰਾ ਹੋ ਜਾਣ ਪਿੱਛੋਂ ਭੋਰਾ ਕੁ ਇਸ਼ਕ ਤਾਂ।" ਅਗਾਂਹ ਵਧੇ ਆਉਂਦੇ ਮੁਹੰਮਦੇ ਦੀ ਹਿੱਕ ਵਿੱਚ ਕੁੜੀ ਨੇ ਮੁੱਕਾ ਧਰ ਦਿੱਤਾ। ਉਸ ਨੇ ਨਜ਼ੀਰਾਂ ਦਾ ਹੱਥ ਹਿੱਕ ਉੱਤੇ ਘੁੱਟ ਲਿਆ। "ਮਰ ਜਾਊਂਗਾ, ਇਹ ਹੱਥ ਨਹੀਂ ਛੱਡੂੰਗਾ।" ਮੁਹੰਮਦਾ ਇਨਕਾਰ ਵਿੱਚ ਸਿਰ ਫੇਰੀ ਜਾ ਰਿਹਾ ਸੀ। ਉਹ ਉਸ ਨੂੰ ਕੰਨੋਂ ਫੜ ਕੇ ਗੁਸਲਖ਼ਾਨੇ ਵਿੱਚ ਲੈ ਗਈ। "ਪਾਣੀ ਤੇਰਾ ਪਤੰਦਰ ਕਦੇ ਆਉਂਦਾ ਹੈ, ਕਦੇ ਸਲਾਮ ਜਵਾਬ ਦੇ ਜਾਂਦਾ ਹੈ। ਪਾਣੀ ਬਿਨਾਂ ਮਹਿਲ ਠੰਡਾ ਨਹੀਂ ਹੋਣਾ। ਕਹਿਰਾਂ ਦੀ ਗਰਮੀ ਵਿੱਚ ਰੂਪਮਤੀ, ਜਿਹੜੀ ਨਰਮਦਾ ਦੀ ਮੱਛੀ ਏ, ਤੜਫ਼-ਤੜਫ਼ ਜਾਨ ਦੇ ਦੇਵੇਗੀ। ਫਿਰ ਸੁਲਤਾਨ ਦੇ ਕਹਿਰ ਨੂੰ ਸੋਚ ਲੈ। ਅੱਠ ਸਰ੍ਹਾਣੇ ਵੱਡੇ ਢੋਅ ਵਾਲੇ। ਸੁਲਤਾਨ ਨੇ ਮੁੜ ਗੇੜਾ ਮਾਰਨਾ ਈ। ਨਵੀਂ ਦੁੱਧ ਚਿੱਟੀ ਰੇਸ਼ਮੀ ਚਾਦਰ ਗਲੀਚੇ ਉੱਤੇ ਵਿਛਾਉਣ ਲਈ ਚਾਹੀਦੀ ਏ। ਸੁਣਿਆ ਜਾਂ ਨਹੀਂ?" ਬਾਂਦੀ ਨੇ ਉਸ ਨੂੰ ਅੱਖਾਂ ਕੱਢ ਕੇ ਘੂਰਿਆ। "ਤੇਰਾ ਹੁਕਮ ਮੇਰੇ ਲਈ ਮਲਕਾ ਬੇਗਮ ਦਾ ਹੁਕਮ। ਤੂੰ ਸੁਲਤਾਨ ਦੇ ਮਾਤਹਿਤੂ, ਮੈਂ ਤੇਰੇ ਮਾਤਹਿਤ ਆਂ। ਮੇਰੀ ਜਾਨੀ, ਤੇਰੇ ਲਈ ਸਭ ਕੁਝ ਹਾਜ਼ਰ ਹੋਵੇਗਾ।" ਅੱਖਾਂ ਮਾਰਦਾ ਮੁਹੰਮਦਾ ਹਿੱਕ ਠੁਕਾਰ ਗਿਆ। ਬਾਹਰ ਕੋਈ ਪਹਿਲੋਂ ਖੰਘਿਆ, ਮੁੜ ਤਿੰਨ ਵਾਰ ਤਾੜੀ ਵੱਜੀ। ਨਜ਼ੀਰਾਂ ਝੱਟ ਸਮਝ ਗਈ, ਬੇਗਮ ਹਮੀਦਾ ਬਾਨੋ ਆ ਗਈ। ਉਹ ਭੱਜ ਕੇ ਬਾਹਰ ਆਈ ਅਤੇ ਮੁਹੰਮਦਾ ਦੂਜੇ ਬਾਰ ਵਿੱਚੋਂ ਦੀ ਪੌੜੀ ਚੜ੍ਹ ਕੇ ਛੱਤ ਉੱਤੇ ਪਹੁੰਚ ਗਈ। "ਬੇਗਮ ਹਜ਼ੂਰ, ਬੰਦੀ ਸਲਾਮ ਅਰਜ਼ ਕਰਦੀ ਐ।" ਉਹ ਕਮਰ ਤੱਕ ਝੁਕ ਗਈ। "ਹਾਂ, ਠੀਕ ਐ, ਠੀਕ।" ਉਸ ਵਿੱਚ ਖ਼ੁਦੀ ਤੇ ਬੇਪਰਵਾਹੀ ਨਹੀਂ ਗਈਆਂ ਹਨ। ਨਜ਼ੀਰਾਂ ਮਨ ਵਿੱਚ ਕਹਿ ਗਈ, "ਕੋਈ ਨਾ, ਥੋੜ੍ਹੇ ਦਿਨਾਂ ਦੀ ਗੱਲ ਐ, ਆਪਣੀ ਆਕੜ ਮਿੱਟੀ ਸਮਝੋ।" "ਕੋਈ ਹੁਕਮ ਮਲਕਾ ਹਜ਼ੂਰ?" "ਮੈਂ ਤਾਂ ਵੇਖਣ ਆਈ ਸੀ ਵੀ ਕਾਫ਼ਰਜ਼ਾਦੀ ਲਈ ਕੀ-ਕੀ ਤਿਆਰੀ ਹੋ ਰਹੀ ਐ।" ਉਹ ਸ਼ਾਹੀ ਵਕਾਰ ਨੂੰ ਕਾਇਮ ਰੱਖਦੀ ਫੁਕਾਰੀ। "ਹਮਾਤੜਾ ਬੇਗਮ ਸਾਹਿਬਾਂ, ਹੁਕਮਾਂ ਪਿੱਛੇ ਭੱਜਣਾ ਹੀ ਭੱਜਣਾ ਏ। ਜਿੱਥੇ ਖਲਾਰੋਗੇ ਖਲੋ ਜਾਵਾਂਗੇ, ਗ਼ੁਲਾਮ ਜੋ ਹੋਏ। ਤੇਰੇ ਆਉਂਦੀ ਦੇ ਕੰਨ ਖਿੱਚੇ ਸੀ, ਯਾਦ ਐ ਨਾ?" "ਬਿਲਕੁਲ ਹਜ਼ੂਰ, ਤੁਸੀਂ ਬੇਫ਼ਿਕਰ ਰਹੋ, ਬੰਦੀ ਆਪਣਾ ਫ਼ਰਜ਼ ਪੂਰਾ ਕਰੇਗੀ।" "ਇਹਦਾ ਮਤਲਬ ਐ, ਬਲਾ ਟਲੇਗੀ ਨਹੀਂ।" ਹਮੀਦਾ ਆਪਣੀ ਮਨ ਦੀ ਧਾਰਾ ਵਿੱਚ ਉਦਾਸੀ ਦੇ ਸਾਹਮਣੇ ਫੁੱਟ ਪਈ। ਉਸ ਨੂੰ ਅੱਜ-ਕੱਲ੍ਹ ਨੀਂਦ ਨਹੀਂ ਆ ਰਹੀ ਸੀ ਤੇ ਬੇਚੈਨੀ ਤੋੜ-ਤੋੜ ਸੁੱਟਦੀ ਸੀ। ਉਹ ਜ਼ਬਤ ਦੀ ਪਰਵਾਹ ਕਰੇ ਬਿਨਾਂ ਕਾਜ਼ੀ ਦੇ ਦੱਸਣ ਪਿੱਛੋਂ ਰੂਪਮਤੀ ਦੇ ਰਣਵਾਸ ਦੀ ਤਿਆਰੀ ਵੇਖਣ ਆ ਗਈ ਸੀ। ਨਜ਼ੀਰਾਂ ਆਪਣੀ ਥਾਂ ਸੋਚ ਰਹੀ ਸੀ, ਹੋ ਸਕਦਾ ਹੈ ਬੇਗਮ ਨੇ ਹੀ ਕਾਜ਼ੀ ਨੂੰ ਸੁਲਤਾਨ ਕੋਲ ਭੇਜਿਆ ਹੋਵੇ। ਬਲਾ ਟਲੇਗੀ ਨਹੀਂ ਸਰੋਤ ਤੋਂ ਉਹ ਆਪਣੇ ਅਨੁਮਾਨ ਘੜਦੀ ਗੱਲ ਦੀ ਲੜੀ ਅੱਗੇ ਹੀ ਅੱਗੇ ਤੋਰਦੀ ਗਈ। ਇਸ ਦਾ ਮਤਲਬ ਏ ਸ੍ਰੇਹ ਤੇ ਮੁਹੱਬਤ ਦਾ ਰਾਹ ਰੁਕਣਾ ਚਾਹੇ।
ਰੋਕਣਾ ਚਾਹਿਆ, ਪਰ ਮੁਹੱਬਤ ਦਾ ਚਸ਼ਮਾ ਚਟਾਨ ਦੇ ਪੈਰੋਂ ਹੇਠੋਂ ਹੀ ਵਗ ਤੁਰਿਆ। ਇਹਦਾ ਹੋਰ ਵੀ ਸਾਫ਼ ਮਤਲਬ ਐ, ਮੁਹੱਬਤ ਸਿਰਾਂ ਤੋਂ ਬਲਵਾਨ ਐ, ਰੋਕੀ ਨਹੀਂ ਜਾ ਸਕਦੀ। ਮੁਹੱਬਤ ਜ਼ਿੰਦਾਬਾਦ, ਉਸ ਨੂੰ ਜਾਪਿਆ। ਮੁਹੰਮਦੇ ਨੇ ਪਿੱਛੋਂ ਆ ਕੇ ਅੱਖਾਂ ਮੀਟ ਲਈਆਂ ਹਨ, ਆਪਣੇ ਬੇਗ ਵਿੱਚੋਂ ਕਹਿ ਕੇ, "ਬੰਦੇ ਦਿਆ ਜਣਿਆ ਨੂੰ।" ਉਸ ਅੱਖਾਂ ਖੋਲ੍ਹੀਆਂ ਤਾਂ ਸਾਹਮਣੇ ਹਮੀਦਾ ਬੇਗਮ ਭੂਸ਼ਰੀ ਖਲੋਤੀ ਸੀ। "ਗੁਸਤਾਖ਼ੀ ਮੁਆਫ਼। ਉਹ ਹੈ ਨਾ ਮੁਹੰਮਦਾ ਮੁਨਸ਼ੀ, ਊਲ-ਜਲੂਲ ਬਕਦਾ ਹੀ ਰਹਿੰਦਾ ਏ।" "ਕੀ ਊਲ-ਜਲੂਲ?" ਬੇਗਮ ਨੇ ਢਾਕਾਂ ਉੱਤੇ ਹੱਥ ਰੱਖੇ ਹੋਏ ਸਨ। "ਉਹ ਜੀ।" ਕੁੜੀ ਗੱਲ ਨੂੰ ਥਾਂਏਂ ਦੱਬ ਲੈਣਾ ਚਾਹੁੰਦੀ ਸੀ, ਪਰ ਹਰਫਲ ਗਈ। "ਲੋੜੀਂਦੀਆਂ ਚੀਜ਼ਾਂ ਲਿਆ ਕੇ ਨਹੀਂ ਦੇ ਰਿਹਾ। ਸੁਲਤਾਨ ਹਜ਼ੂਰ ਉਸ ਨੂੰ ਤੰਬੀਹ ਕਰ ਕੇ ਗਏ ਹਨ।" ਨਜ਼ੀਰਾ ਨੂੰ ਹੋਸ਼ ਪਰਤ ਆਈ ਤੇ ਉਹ ਸਾਵਧਾਨ ਹੋ ਖਲੋਤੀ। ਹਮੀਦਾ ਬੇਗਮ ਸਜੇ-ਸ਼ਿੰਗਾਰੇ ਕਮਰੇ ਨੂੰ ਵੇਖਦੀ ਘੱਟ, ਉਹਨਾਂ ਦੀ ਤਲਾਸ਼ੀ ਬਹੁਤੀ ਲੈ ਰਹੀ ਸੀ। ਨਜ਼ੀਰਾ ਉਸ ਦੇ ਪਿੱਛੇ-ਪਿੱਛੇ ਜੀਭ ਕੱਢੀ ਚੱਲੀ ਆ ਰਹੀ ਸੀ। ਜਦੋਂ ਬਾਹਰ ਆਈਆਂ, ਸ਼ਰੀਫ਼ਾ ਬੱਘੀ ਦੇ ਕੋਚਵਾਨ ਨਾਲ ਜਕੜ ਮਲ ਰਹੀ ਸੀ। ਬੇਗਮ ਬੱਘੀ ਵਿੱਚ ਬਹਿ ਗਈ। ਸ਼ਰੀਫ਼ਾ ਨੇ ਨਜ਼ੀਰਾ ਨੂੰ ਚੂੰਢੀ ਭਰ ਲਈ। "ਹਾਏ ਨੀ ਵੱਢ ਖਾਣੀਏ ਕੁੱਤੀਏ।" ਉਹ ਚੂੰਢੀ ਵਾਲੇ ਲਾਲ ਥਾਂ ਨੂੰ ਮਲ ਰਹੀ ਸੀ। ਸ਼ਰੀਫ਼ਾ ਜੀਭ ਕੱਢ ਕੇ ਮੁਸਕਾਂਦੀ ਬੱਘੀ ਦੇ ਪਿੱਛੇ ਤੁਰ ਪਈ। ਧੰਨਵਾਦ ਜੀ।